ਸਰ ਜੀ, ਰੱਦ ਹੋਏ ਨੇ ਤੇ ਕਿੰਨੇ ਨੋਮੀਨੇਸ਼ਨ ਹੋਏ ਸੀ, ਉਸ ਬਾਰੇ ਸਾਰੀ ਡਿਟੇਲ।
ਸਾਡੇ ਟੋਟਲ ਇੱਕ ਸੌ ਛਿਆਲੀ ਪੰਚਾਇਤਾਂ ਨੇ, ਇੱਕ ਸੌ ਛਿਆਲੀ ਪਿੰਡ ਨੇ ਜਿਹੜੇ ਬਲਾਕ 'ਚ ਨੇ। ਸਰਪੰਚ ਸਾਡੇ ਪੰਜ ਸੌ ਅਠਾਹਠ ਜਿਹੜੇ ਨੋਮੀਨੇਟਡ ਸੀਗੇ, ਜਿਨ੍ਹਾਂ ਨੇ ਨੋਮੀਨੇਸ਼ਨ ਪੇਪਰ ਭਰੇ। ਪੰਚ ਸੀਗੇ ਸਤਾਰਾਂ ਸੌ ਤਿਰਾਸੀ, ਉਹਨਾਂ ਚੋਂ ਸਾਡੇ ਰਿਜੈਕਟਡ ਸਰਪੰਚ ਸੀਗੇ ਇੱਕ ਸੌ ਅੱਠ ਤੇ ਪੰਚ ਸੀਗੇ ਜਿਹੜੇ ਰਿਜੈਕਟਡ ਚਾਰ ਸੌ ਗਿਆਰਾਂ। ਅਸੈਪਟਡ ਹੈਗੇ ਨੇ ਸਾਡੇ ਸਰਪੰਚ ਚਾਰ ਸੌ ਸੱਠ ਤੇ ਪੰਚ ਜਿਹੜੇ ਸਾਡੇ ਅਸੈਪਟਡ ਹੈਗੇ ਨੇ ਤੇਰਾਂ ਸੌ ਬਹੱਤਰ।
ਤੇ ਸਰ, ਜਿਹੜੇ ਬਾਕੀ ਜਿਹੜੇ ਰਹਿੰਦੇ ਨੇ, ਉਹਨਾਂ ਦੇ ਚੋਣ ਨਿਸ਼ਾਨ ਕਦੋਂ ਅਲਾਟ ਕੀਤੇ ਜਾਣਗੇ ਜੀ?
ਚੋਣ ਨਿਸ਼ਾਨ ਉਹਨਾਂ ਦਾ ਕੱਲ੍ਹ ਨੂੰ ਅਲਾਟ ਕੀਤਾ ਜਾਊਗਾ। ਕੱਲ੍ਹ ਨੂੰ ਜਿਹੜੇ ਵਿਡਰਾਲ ਨੇ, ਵਿਡਰਾਲ ਦੀ ਵੀ ਡੇਟ ਕੱਲ੍ਹ ਆ ਤੇ ਕੱਲ੍ਹ ਨੂੰ ਹੀ ਸਾ- ਉਹਨਾਂ ਨੂੰ ਜਿਹੜੇ ਹੈਗੇ ਨੇ ਸਿੰਬਲ ਵੀ ਅਲਾਟ ਕੱਲ੍ਹ ਕੀਤੇ ਜਾਣਗੇ।